ਪੰਜਾਬ ਸਰਕਾਰ ਦੀ ਸਕੀਮ ਲੈਣ ਪੋਲਿੰਗ ਨੂੰ ਲੈ ਕੇ ਨਾਬਾ ਬਲਾਕ ਦੇ ਪਿੰਡ ਸਕਰਾਲੀ ਵਿਖੇ ਪਿੰਡ ਦੀ ਪੰਚਾਇਤ ਨੇ ਪਾਇਆ ਸਰਕਾਰ ਵਿਰੋਧੀ ਮਤਾ ਇਹ ਮਤਾ ਸੂਬੇ ਵਿੱਚ ਪਹਿਲਾ ਮਤਾ ਹੈ ਜੋ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਇਕੱਠੇ ਹੋ ਕੇ ਇਜਲਾਫ ਬੁਲਾ ਕੇ ਮਤਾ ਪਾਇਆ ਹੈ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਵੀ ਕੀਮਤ ਤੇ ਆਪਣੇ ਜ਼ਮੀਨਾਂ ਸਰਕਾਰ ਨੂੰ ਨਹੀਂ ਦੇਵਾਂਗੇ ਆਈ ਤੋਂ ਸਰਪੰਚ ਗਿਲਵਿੰਦਰ ਗੌਰ ਅਸੀਂ ਸਾਡੀ ਪੰਚਾਇਤ ਨੇ ਮਿਲ ਕੇ ਮਤਾ ਪਾਸ ਕੀਤਾ ਵੀ ਜੋ ਵੀ ਸਾਡੀਆਂ ਮਤਲਬ ਕਿ ਚੀਜ਼ਾਂ ਨੇ ਸਾਡੇ ਧਾਰਮਿਕ ਸਥਾਨ ਨੇ ਜਬ ਕੋਈ ਵੀ ਆ ਵੀ ਉਹਦੇ ਤੇ ਸਿਰਫ ਸਾਡਾ ਕੰਡੀ ਹੋਊਗਾ ਤੇ ਸਰਕਾਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੋਊਗਾ ਸਾਡੀਆਂ ਜ਼ਮੀਨਾਂ ਸਾਡੇ ਸਕੂਲ ਗੋਬਾ ਤੇ ਸਾਡੇ ਕੋਈ ਵੀ ਧਾਰਮਿਕ ਸਥਾਨ ਹੈ ਘਟਵਾਰਾ ਸਾਹਿਬ ਜਾਂ ਕੋਈ ਵੀ ਇਹਦੇ ਤੇ ਕਿਸੇ ਦਾ ਕੋਈ ਹੋ ਨਹੀਂ ਹੂਗਾ ਜੋ ਲਾਲ ਡੋਰੀ ਦੇ ਵਿੱਚ ਸਾਡਾ ਇਹ ਉਹ ਵੀ ਸਾਰਾ ਸਾਡਾ ਪਿੰਡ ਦੇ ਦੇਖੀਊਗਾ ਤੇ ਉਹਦੇ ਵਿੱਚ ਸਰਕਾਰ ਦਾ ਕੋਈ ਹੱਥ ਨਹੀਂ ਆਊਗਾ ਵੀ ਕੋਈ ਸਰਕਾਰ ਸਾਡੇ ਦੀ ਇਹ ਜਵੈਨਲ ਤੇ ਕਬਜ਼ਾ ਨਹੀਂ ਕਰੂਗੀ ਤੁਸੀਂ ਉੱਚੀ ਦਾ ਵਿਰੋਧ ਕਰਦੇ ਹੋ ਹਾਂਜੀ ਅਸੀਂ ਉੱਚੀ ਦਾ ਵਿਰੋਧ ਕਰਦੇ ਹਾਂ ਪਈ ਸਾਨੂੰ ਸਰਕਾਰ ਦਾ ਕੋਈ ਹੋਣੀ ਚਾਹੀਦਾ ਜਿਹੜੇ ਸਾਡੇ ਬੱਚੇ ਬਾਹਰ ਗਏ ਹੋਏ ਨੇ ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੇ ਉਹਨਾਂ ਤੇ ਸਾਡੀ ਪੰਚਾਇਤ ਤੇ ਸਾਡੇ ਪਿੰਡ ਦੇ ਲੋਕੀਂ ਖੂਬਸ ਕਰਨਗੇ ਕਿ ਬਾਹਰ ਕੋਈ ਨਹੀਂ ਕੁੱਤਦਾ ਜਿਹੜਾ ਇਹ ਮਤਨ ਹੈ ਜੀ ਇਹ ਜਿਹੜੀਆਂ ਜਿਹੜੀਆਂ ਸਰਕਾਰ ਦੀਆਂ ਸਾਜ਼ਿਸ਼ਾਂ ਨੇ ਉਹਨਾਂ ਨੂੰ ਬੇਪਰਦਾ ਕਰਨ ਦਾ ਇਹ ਮਤ ਹੈ ਇਹਦੇ ਵਿੱਚ ਇੱਕ ਤਾਂ ਜਿਹੜੇ ਬੱਚਿਆਂ ਨੂੰ ਆਪਾਂ ਨੂੰ ਕੰਪਿਊਟਰ ਤੇ ਕੈਲੋ ਮੋਬਾਈਲ ਤੇ ਥਰੂ ਉਹਨਾਂ ਦੇ ਦਿਮਾਗਾਂ 'ਚ ਇਹ ਗੱਲ ਪਾੜਤੀ ਗਈ ਵੀ ਉਰੇ ਦੀਆਂ ਜ਼ਮੀਨਾਂ ਤੇ ਡੰਗਰ ਰੱਖਣ 'ਚ ਕੋਈ ਪ੍ਰੋਫਿਟ ਨਹੀਂ ਹੈ ਤੇ ਕੈਨੇਡਾ ਅਮਰੀਕਾ ਜਾਣ 'ਚ ਫਾਇਦਾ ਹੈ। ਉਹ ਇੱਕ ਤਰੀਕੇ ਨਾਲ ਉਰੇ ਦੀਆਂ ਜ਼ਮੀਨਾਂ ਉਰੇ ਦਾ ਸਾਰਾ ਕੁਝ ਉਹਨਾਂ ਤੋਂ ਖੋਣ ਦੀ ਸਰਕਾਰ ਦੀ ਸਾਜ਼ਿਸ਼ ਹੈ। ਤੇ ਅਸੀਂ ਇਹ ਮਤ ਪਾਇਆ ਵੀ ਜਿਹੜੀਆਂ ਇੱਥੇ ਦੀਆਂ ਜ਼ਮੀਨਾਂ ਨੇ ਜਿਹੜੇ ਬੱਚੇ ਉਹਨਾਂ ਦੀ ਇਨਸਟ੍ਰੂਲ ਪ੍ਰਾਪਰਟੀਆਂ ਨੇ ਉਹ ਬਾਹਰ ਰਹਿੰਦੇ ਹੋਏ ਬਾਹਰ ਦੇ ਸਿਟੀਜ਼ਨ ਹੁੰਦੇ ਹੋਏ ਵੀ ਉਰੇ ਦੀਆਂ ਜ਼ਮੀਨਾਂ ਦੇ ਉਹ ਹੱਕਦਾਰ ਰਹਿਣ ਉਹਨਾਂ ਨੂੰ ਸਰਕਾਰਾਂ ਉਹਨਾਂ ਤੋਂ ਖੋਹ ਨਾ ਸਕੇ ಗ್ರಾಮ ਸਭਾ ਦਾ ਅਸੀਂ ਮਤਾ ਪਾਇਆ ਹੈ ਤੇ ਦੂਜਾ ਮਤਾ ਆ ਗਿਆ ਜੀ ਜਿਹਦੇ ਵਿੱਚ ਲਾਲ ਡੋਰੀ ਦੀ ਇੱਕ ਵੱਡੀ ਸਾਜ਼ਿਸ਼ ਲਾਲ ਡੋਰੀ ਦੇ ਵਿੱਚ ਜਿੰਨੀਆਂ ਜ਼ਮੀਨਾਂ ਨੇ ਉਹਦੇ ਵਿੱਚ ਜਿਹੜੀਆਂ ਜ਼ਮੀਨਾਂ ਕਿਸੇ ਨੇ ਵੀ ਅੱਗੇ ਕਲੇਮ ਕਰ ਲਈਆਂ ਉਹਨਾਂ ਦੀ ਤਾਂ ਰਜਿਸਟਰੀ ਉਹਨਾਂ ਦੇ ਨਾਮ ਤੇ ਹੋਜੂ ਤੇ ਉਹ ਬੈਂਕ ਥੱਲੇ ਉਹ ਗਿਰਵੀ ਰੱਖੋਣ ਲਈ ਉਹਨਾਂ ਨੂੰ ਮੌਜੂ ਹੋਜੂ ਔਰ ਗਿਰਵੀ ਰੱਖ ਕੇ ਹੌਲੀ ਹੌਲੀ ਉਹਨਾਂ ਨੇ ਸਰਕਾਰਾਂ ਨੇ ਇਹ ਵੀ ਖੋਲ੍ਹਣੀਆਂ ਨੇ ਬੈਂਕਾਂ ਤਰੂ ਤੇ ਜਿਹੜੀ ਆ ਜ਼ਮੀਨਾਂ ਕਲੇਮ ਨਹੀਂ ਕੋਈ ਵੀ ਕਰੂ ਜਿਵੇਂ ਦਰਵਾਜਾ ਕੋਈ ਖੇੜ ਹੈ ਕੋਈ ਕਹ ਲੋ ਰੇ ਮੰਦਿਰ ਹੈ ਗੁਰਦੁਆਰਾ ਹੈ ਜਿਹੜਾ ਲਾਲ ਡੋਰੀ ਦੇ ਅੰਦਰ ਹੈ ਜਿਹੜਾ ਗਿਆਨੀ ਜੈਤ ਸਿੰਘ ਨੇ ਲਾਲ ਡੋਰੀ ਐਕਟ ਬਣਾਇਆ ਸੀ ਜਿਹਦੇ ਵਿੱਚ ਇੰਪਾਵਰ ਕਰਿਆ ਸੀ ਵੀ ਉਹਦੇ 'ਚ ਕੋਈ ਤਬਦੀਲੀ ਨਹੀਂ ਹੋਊ ਕੋਈ ਸ਼ਰਤ ਵਿੱਚ ਨਹੀਂ ਲੰਘੂ ਕੋਈ ਉਹਦੇ ਦਖਲਅੰਦਾਜ਼ੀ ਨਹੀਂ ਹੋਊ ਉਹਨੂੰ ਤੋੜਨ ਦਾ ਸਰਕਾਰ ਦਾ ਜਿਹੜਾ ਪਰ ਇਹ ਕਹ ਲੋ ਸਾਜ਼ਿਸ਼ ਹੈ ਉਹ ਬੇਪਰਦਾ ਕਰੀ ਆ ਸੀ ਤੇ ਜਿਹੜਾ ਤੀਜਾ ਮਤ ਹੈ ਉਹਦੇ ਵਿੱਚ ਸਕੂਲ ਸੁਸਾਇਟੀ ਤੇ ਜਿੰਨੀਆਂ ਹੋਰ ਹੈ ਜੀ ਇਹ ਚੀਚਾਂ ਨੇ ਗਰਾਊਂਡ ਟੋਪਾ ਜਿਹੜੀਆਂ ਲਾਲ ਡੋਰੀ ਦੇ ਅੰਡਰ ਨਹੀਂ ਪਰ ਹੈਗੀਆਂ ਉਹ ਪੰਚਾਇਤੀਆਂ ਪ੍ਰਾਪਰਟੀਆਂ ਨੇ ਉਹ ਸਾਰੀਆਂ ਸਾਡੇ ਬਜ਼ੁਰਗਾਂ ਨੇ ਸਾਡੇ ਡਿਵੈਲਪਮੈਂਟ ਲਈ ਪਿੰਡ ਦੇ ਲੋਕਾਂ ਦੀ ਡਿਵੈਲਪਮੈਂਟ ਲਈ ਅਕੇ ਉਹ ਸਾਰੀਆਂ ਛੱਡੀਆਂ ਸੀ ਉਹਦੇ ਵਿੱਚ ਜੇ ਸਕੂਲ ਬੰਦ ਕਰਕੇ ਕੋਈ ਸੇ ਕੰਪਨੀ ਨੂੰ ਸਕੂਲ ਸੰਭਾਏ ਜਾਣ ਜਾਂ ਸੁਸਾਇਟੀਆਂ ਬੰਦ ਕਰਕੇ ਉਹ ਜ਼ਮੀਨ ਕਿਸੇ ਨੂੰ ਸੰਭਾਈ ਜਾਵੇ ਜਾਂ ਗਰਾਊਂਡ ਟੀਸੀ ਥੱਲੇ ਦਿੱਤੇ ਜਾਣ ਉਹ ਸਾਰੇ ਕਾਂਸੇ ਤੋਂ ਸੀ ਇਹ ਕਿ ਆ ਵੀ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਜਾਂ ਸਰਕਾਰ ਜਾਂ ਕੋਟ ਉਹਨਾਂ ਦੇ ਥੱਲੇ ਨਹੀਂ ਆਉ ਉਹ ਪੰਚਾਇਤ ਦੀ ਤੇ ਸਾਡੇ ਲੋਕਾਂ ਦੀ ਪ੍ਰਾਪਰਟੀ ਹੈ 90% ਪਿੰਡ ਦੇ ਲੋਕਾਂ ਤੋਂ ਸਾਈਨ ਕਰਾ ਕੇ ਉਹਨਾਂ ਦੀ ਜਿਹੜੀ ਵਰਤੋਂ ਬਦਲੀ ਜਾ ਸਕੇ ਤੇ ਤੀਜੀ ਗੱਲ ਜਿਹੜੀ ਪੰਚਾਇਤ ਦੀ ਪ੍ਰਾਪਰਟੀ ਆ ਉਹ ਕਈ ਪ੍ਰਾਪਰਟੀਆਂ ਗਊ ਚਰਾੰਗ ਲਿਖੇ ਗਏ ਸੀ ਕਿਉਂਕਿ ਉਦੋਂ ਸਮੇਂ ਦੀ ਲੋੜ ਸੀ ਉਹਦੇ ਮੁਤਾਬਕ ਹੁਣ ਇਹਨਾਂ ਨੇ ਗਊਸ਼ਾਲਾ ਖੋਲ ਕੇ ਕੋਈ ਗਊਆਂ ਦਾ ਐਕਟ ਬਣਾ ਕੇ ਉਹ ਪੰਚਾਇਤਾਂ ਦੀਆਂ ਜ਼ਮੀਨਾਂ ਕੋਈ ਡੀਸੀ ਥੱਲੇ ਪਾ ਦੇਣ ਜਾਂ ਕੋਈ ਪੰਚਾਇਤਾਂ ਦੀਆਂ ਦੂਜੀਆਂ ਜ਼ਮੀਨਾਂ ਇਸ ਪਿੰਡ ਦੇ ਹੱਕ ਤੋਂ ਖੋ ਕੇ ਡੀਸੀ ਥੱਲੇ ਯਾ ਐਡਮਿਨਿਸਟ੍ਰੇਸ਼ਨ ਥੱਲੇ ਲੈ ਜਾਣ ਉਹਦੇ ਤੇ ਰੋਕ ਲਾਈ ਆ ਵੀ ਉਹ ਚੀਜ਼ਾਂ ਸਾਡੀਆਂ ਕੋਈ ਵੀ ਸਰਕਾਰ ਖੋ ਨਾ ਸਕੇ ਉਹਦੇ ਤੇ ਵੀ 90% ਪਿੰਡ ਦੇ ਬੰਦਿਆਂ ਤੋਂ ਪਹਿਲਾਂ ਇਜ਼ਾਜ਼ਤ ਲੈਣ ਜੇ ਕੋਈ ਚੀਜ਼ ਕਰਨੀ ਹੋਵੇ ਜੇ ਭਲਾਈ ਚਾਹਣ ਤਾਂ ਤਾਂ ਹੀ ਕਰ ਦੇਣ ਫਰੈਂਡ ਵੱਡੇ ਵੱਡੇ ਨਾਮ ਰੱਖ ਕੇ ਡੈਮੋਕ੍ਰੇਸੀ, ਮੁੰਬੇ ਡਿਪਾਰਟਮੈਂਟ ਲੈਂਡ ਪੂਲਿੰਗ ਆਜੇ ਨਾਮ ਰੱਖ ਦਿੰਦੇ ਨੇ ਤੇ ਹੁੰਦੀ ਸਰਕਾਰ ਦੀ ਸਾਜ਼ਿਸ਼ ਹੈ ਲੋਕਾਂ ਤੋਂ ਕੋਈ ਨਾ ਕੋਈ ਚੀਜ਼ ਖੋਣ ਦੀ ਲੋਕਾਂ ਦੇ ਖਿਲਾਫ ਕੋਈ ਨਾ ਕੋਈ ਸਾਜ਼ਿਸ਼ ਹੁੰਦੀ ਹੈ ਉਹਨੂੰ ਅਸੀਂ ਬੇਪਰਦਾ ਕਰਿਆ ਲੈਂਡ ਪੂਲਿੰਗ ਚ ਤਾਂ ਗੱਲ ਕਿਹਾ ਗਿਆ ਕਿ 1 ਲੱਖ ਰੁਪਈਆ ਜਿਹੜਾ ਸਾਲਾਨਾ ਕਿਸਾਨ ਨੂੰ ਦਿੱਤਾ ਜਾਵੇਗਾ ਜਦ ਤੱਕ ਉਹਦੀ ਜ਼ਮੀਨ ਨਹੀਂ ਵਿਕਦੀ ਜਾਂ ਕੋਈ ਉੱਥੇ ਵਿਕਸਤ ਨਕੀਤੀ ਨਹੀਂ ਕੀਤੀ ਕਿਸ ਤਰ੍ਹਾਂ ਦੇ ਦੇ ਪਤਾ ਕੀ ਹੈ ਜੀ ਜਿੱਥੇ ਪਹਿਲਾਂ ਸਰਕਾਰਾਂ ਨੇ ਜ਼ਮੀਨਾਂ ਲਈਆਂ ਸੀ ਸਾਡੇ ਪ੍ਰਧਾਨ ਕਾਦੀਆ ਸਾਹਿਬ ਨੇ ਹਰਮਿੰਦਰ ਕਾਦੀਆ ਨੇ ਦੱਸਿਆ ਸੀ ਇੱਕ ਜਗਰੌਰ ਰੋਡ ਦੇ ਉੱਤੇ 슈ਗਰ ਮਿਲ ਦੀ ਜਗ੍ਹਾ ਤੇ ਇੱਕ ਕਲੋਨੀ ਕੱਟੀ ਸੀ ਜਿਹਦੀ 8000 ਰੁਪਿਆ ਸਕੁਅਰ ਫੁੱਟ ਦੇ हिसाब ਨਾਲ ਉਹਦੋਂ ਵੇਚੀ ਸੀ ਪ੍ਰਾਈਮ ਜਗ੍ਹਾ ਉਹ ਜਿੱਥੇ ਲੁਧਿਆਣਾ ਦੇ ਕੋਲ ਮੇਨ ਰੋਡ ਨੱਗਦੀ ਆ ਉੱਥੇ ਤਾਂ 8000 ਤੋਂ 4000 ਭਾਰ ਰਹਿ ਗਿਆ ਜਿੱਤੇ ਡਵੈਲਪਮੈਂਟ ਕਹਿੰਦੇ ਨੇ ਕਹਿੰਦੇ ਨੇ ਲੱਖ ਰੁਪਈਆ ਦਵਾਂਗੇ ਆ ਕਰਾਂਗੇ ਇਹ ਸਾਰਾ ਕੁਝ ਇਹਨਾਂ ਦਾ ਆਈ ਵਾउचर ਹੈ ਇਹ ਵੀ ਹੁਣ ਪ੍ਰੈਸ਼ਰ ਪੈਨ ਕਰਕੇ ਇਹਨਾਂ ਨੇ ਵਧਾਤਾ 20000 ਤੋਂ ਵਧਾਉਂਦੇ ਵਧਾਉਂਦੇ ਲੱਖ ਤੱਕ ਆ ਗਏ ਪਰ ਇਹਨਾਂ ਦੀ ਇਹ ਸਾਜ਼ਿਸ਼ ਹੈ ਵੀ ਕਿਵੇਂ ਸਾਰੇ ਪਿੰਡਾਂ ਵਾਲੇ ਲੋਕਾਂ ਤੋਂ ਜ਼ਮੀਨ ਖੋ ਕੇ ਤੇ ਅੱਗੇ ਕਾਰਪੋਰੇਟ ਨੂੰ ਦਿੱਤੀ ਜਾਵੇ ਇਦੇ ਵਿੱਚ ਬਾਕੀ ਸਾਰੇ ਗੱਲਾਂ ਚ ਨਾ ਹੋਣ ਸਾਰੇ ਜਣੇ ਰਲ ਕੇ ਸਾਰੇ ਪਿੰਡਾਂ ਚ ਮਤੇ ਪਾਉਣ ਗ੍ਰਾਮ ਸਭਾ ਕਰਨ ਗ੍ਰਾਮ ਸਭਾ ਦੀ ਕਿੰਨੀ ਪਾਵਰ ਹੈ ਸੁਪਰੀਮ ਕੋਰਟ ਤੋਂ ਵੀ ਉੱਤੇ ਦੀ ਇਹ ਬਹੁਤ ਜ਼ਰੂਰੀ ਹੈ ਮੇਰੀ ਸਾਰਿਆਂ ਨੂੰ ਬੇਨਤੀ ਹੈ ਪੰਜਾਬੀਆਂ ਜੇ ਆਪਾਂ ਆਪਣੇ ਲਈ ਨਹੀਂ ਖੜੇ ਹੋਵਾਂਗੇ ਹੋਰ ਕਿਸੇ ਨੇ ਨਹੀਂ ਆਪਣੇ ਲਈ ਖੜਨਾ ਇਹ ਮਾਤਾ ਜੀ ਦੇਖੋ ਸਾਡੇ ਸਕੂਲ ਗੁਰਦੁਆਰਾ ਸੇਫ ਹੋਵੇ ਤੇ ਪਿੰਡ ਦਾ ਕੋਈ ਮਸੀਤਾਂ ਦਾ ਤੇ ਦਰਵਾਜਿਆਂ ਦੀ ਜਗ੍ਹਾ ਜਿੰਨੀ ਪਈ ਹੈ ਸਾਡੇ ਕੰਟਰੋਲ ਰਹੇ ਪੰਚਾਇਤ ਦਾ ਸੀ ਪੰਚਾਇਤ ਨੇ ਮਤਾ ਪਾਇਆ ਵੀ ਕਿਸੇ ਦੇ ਅੰਡਰ ਨਾ ਸਾਡੇ ਪਿੰਡ ਦੀ ਕੋਈ ਬਾਅੰਮ ਲੈ ਕੇ ਨਾ ਉਹ ਬੰਦਿਆਂ ਦੀ ਸਾਰਿਆਂ ਦੇ ਸਾਈਨ ਸੂ ਕਰਾ ਕੇ ਤਾਂ ਸੀ ਉਹ ਉਸ ਕਰ ਸਕਦੇ ਨਹੀਂ ਸਾਡੇ ਦੇ ਤੇ ਕੋਈ ਕਿਸੇ ਦਾ ਹੱਕ ਨਹੀਂ ਸਰਖਾਉਂਦਾ